ਸਸਿਕਾ ਦੋਸਤੋ ਮੈਂ ਪ੍ਰੀਤ ਸਿੱਖੋਂ 7 ਸੀ ਇਮੀਗ੍ਰੇਸ਼ਨ ਤੋਂ ਅੱਜ ਇੱਕ ਮੈਨੂੰ ਬਹੁਤ ਖੂਬਸੂਰਤ ਸਵਾਲ ਪੁੱਛਿਆ ਕਿਸੇ ਨੇ ਕਹਿੰਦਾ ਭਾਜੀ ਜੇ ਸਹੀ ਤਰੀਕੇ ਨਾਲ ਤੁਹਾਡੇ ਕੋਲ ਵੀਜ਼ੇ ਲੱਗਦੇ ਆ ਲੋਕੀ ਅੱਜ ਵੀ ਡੋਂਕੀਆਂ ਕਿਉਂ ਮਾਰਦੇ ਆ ਅੱਜ ਵੀ ਟੂਰਿਸਟ ਤੇ ਜਾ ਕੇ ਉਥੇ ੱੱੱਕੇ ਖਾਣੇ ਕਿਉਂ ਪਸੰਦ ਕਰਦੇ ਆ ਫਿਰ ਮੈਂ ਉਹਨੂੰ ਬਹੁਤ ਸੋਹਣਾ ਜਵਾਬ ਦਿੱਤਾ ਉਹ ਖੁਸ਼ ਵੀ ਹੋ ਗਿਆ ਤੇ ਉਹਨੇ ਮੈਨੂੰ ਗੱਲ ਵੀ ਮੰਨ ਲਈ ਮੈਂ ਉਹਨੂੰ ਇੱਕ ਗੱਲ ਕਹੀ ਕਿ ਜਰੋਂ ਸ਼ਰਾਬ ਸਭ ਤੋਂ ਮਾੜੀ ਚੀਜ਼ ਹੈ ਲੋਕੀ ਆਪ ਜਾ ਕੇ ਠੇਕੇ ਤੇ ਜਾ ਕੇ ਸ਼ਰਾਬ ਵਾਲੇ ਨੂੰ ਕਹਿੰਦੇ ਵੀ ਸਾਨੂੰ ਸ਼ਰਾਬ ਦੇ ਚਾਹੇ ਠੇਕੇ ਬੰਦ ਵੀ ਹੋ ਜਾਣ ਤਾਂ ਵੀ ਖੜਕਾਉਂਦੇ ਆ ਵੀ ਸਾਨੂੰ ਕਿਤੇ ਚੋਰ ਮੋਰੀ ਚੋਂ ਸਾਨੂੰ ਇੱਕ ਮਿਲ ਜਵੇ ਕਿਉਂ ਮਾੜੀ ਚੀਜ਼ ਹੈ ਲੋਕਾਂ ਨੂੰ ਵੀ ਪਤਾ ਕਿ ਯਾਰ ਸਿਹਤ ਲਈ ਹਾਨੀਕਾਰਕ ਹੈ ਜਾਂਦੇ ਆ ਖੜਕਾਉਂਦੇ ਆ ਉਹਨੂੰ ਪਾਉਣਾ ਚਾਹੁੰਦੇ ਆ ਕਿਸੇ ਵੀ ਤਰੀਕੇ ਨਾਲ ਚਾਹੇ ਉਹਨੂੰ 100 ਰੁਪਏ ਵਧ ਦੇਣਾ ਪੈ ਜਵੇ ਪਰ ਇੱਕ ਦੁੱਧ ਵੇਚਣ ਵਾਲਾ ਉਹ ਸਵੇਰੇ 4 ਵਜੇ ਉੱਠ ਕੇ ਆਪਣੇ ਸਾਰੇ ਦੁੱਧ ਨਾਲ ਲੈ ਕੇ ਲੋਕਾਂ ਦੇ ਕੁੰਡੇ ਖੜਕਾਉਂਦਾ ਫਿਰਦਾ ਕਹਿੰਦਾ ਦੁੱਧ ਲੈ ਲਓ ਜਦੋਂ ਉਹਨੂੰ ਭਾਂਡੇ ਚ ਪਵਾ ਵੀ ਲੈਂਦੇ ਆ ਫਿਰ ਵੀ ਲੋਕੀ ਪੁੱਛਦੇ ਐ ਇਹ ਚ ਪਾਣੀ ਤਾਂ ਨਹੀਂ ਫਿਰ ਮੁੜ ਕੇ ਜਿਹੜੇ ਸ਼ਰਾਬ ਵਾਲੇ ਆ ਉਹ ਵਿੱਚ ਪਾਣੀ ਪਾ ਪਾ ਕੇ ਪੀਂਦੇ ਆ ਇਹੀ ਗੱਲ ਆ ਕਿ ਲੋਕੀ ਡਾਂਕੀ ਨੂੰ ਪ੍ਰੈਫਰ ਦਿੰਦੇ ਆ ਕਹਿੰਦੇ ਅਸੀਂ 15 ਦਿਨਾਂ ਚ ਪਹੁੰਚ ਜਾਾਂਗੇ ਪਰ ਐ ਨਹੀਂ ਪਤਾ ਉੱਥੇ ਜਾ ਕੇ 2 ਸਾਲ 3 ਸਾਲ ਕਿੰਨੇ ਸਾਲ ਧੱਕੇ ਖਾਣੇ ਪੈਣੇ ਆ ਇਹ ਨਹੀਂ ਪਤਾ ਉਸ ਤੋਂ ਬਾਅਦ ਉਹਨਾਂ ਚ ਚੱਕ ਕੇ ਫੇਰ ਤੁਹਾਨੂੰ ਹੋਮ ਕੰਟਰੀ ਚ ਮਾਰਨਾ ਜਿਹੜੇ ਪੈਸੇ ਕਮਾਏ ਲੱਗੇ ਸਾਰਾ ਕੁਝ ਜ਼ੀਰੋ ਕਰ ਦੇਣਾ ਇਹ ਵੀ ਨਹੀਂ ਪਤਾ ਉਹ ਡੰਕੀ ਲੱਗਣੀ ਹੈ ਕਿ ਨਹੀਂ ਆਪਰੇ ਆਮ ਨੂੰ ਪਾਰਸ ਸਮਝ ਲੈਣਾ ਵੀਜ਼ਾ ਲਵਾਉਣ ਲਈ ਇਹ ਤਾਂ ਪਤਾ ਨਾ ਜੀ ਆਪਾਂ ਵੀਜ਼ਾ ਲਵਾ ਰਹੇ ਆ ਅੰਬੈਸੀ ਨੇ ਵੀਜ਼ਾ ਦੇਣਾ ਜੇ ਲੱਗ ਗਿਆ ਤਾਂ ਅਸੀਂ ਜਾਵਾਂਗੇ ਸਹੀ ਟਿਕਾਣਾ ਨਹੀਂ ਲੱਗਿਆ ਤੇ ਘਰੇ ਤਾਂ ਬੈਠੇ ਆ ਆਪਣੇ ਪਰਿਵਾਰ ਚ ਤਾਂ ਬੈਠੇ ਆ ਘਰੇ ਰੋਟੀ ਤਾਂ ਖਾ ਰਹੇ ਆ ਐਦਾਂ ਹੀ ਇਹ ਪੁਰਤਗਾਲ ਦੇ ਅਸੀਂ ਵੀਜ਼ੇ ਲਵਾਇਆ ਇਹ بار-ਬਾਰ ਅਸੀਂ ਲਵਾ ਰਹੇ ਆ ਇਹਨਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਸਹੀ ਕੰਮ ਨੂੰ ਪਹੁੰਚਾਉਣਾ ਲੋਕੀ ਚੰਗੀ ਚੀਜ਼ ਨੂੰ ਸ਼ੇਅਰ ਨਹੀਂ ਕਰਦੇ ਪਰ ਮਾੜੀ ਚੀਜ਼ ਇੱਥੇ ਹੀ ਕੋਈ ਹੋਵੇ ਕੋਈ ਫਰੋਡ ਵਾਲੀ ਗੱਲ ਹੋਵੇ ਮਿੰਟ ਦੇ ਵਿੱਚ ਵੀਡੀਓ ਨੂੰ ਐਨਾ ਸ਼ੇਅਰ ਕਰ ਦੇਣਗੇ ਕਹਿੰਦੇ ਹਾਦੀ ਨਹੀਂ ਉਹ ਕਹਿੰਦਾ ਇਹ ਰਾਤੋਂ ਰਾਤ ਬੰਦੇ ਨੂੰ ਪਬਲਿਸਿਟੀ ਮਿਲ ਜਾਂਦੀ ਹੈ ਲੋਕੀ 네ਗੇਟਿਵ ਚੀਜ਼ਾਂ ਨੂੰ ਜ਼ਿਆਦਾ ਸ਼ੇਅਰ ਕਰਦੇ ਆ ਚੰਗੀ ਚੀਜ਼ ਜਿਸ ਨਾਲ ਤੁਹਾਡਾ ਫਿਊਚਰ ਵੱਧਦਾ ਤੁਹਾਡੀ ਲਾਈਫ ਵੱਧਦੀ ਆ ਤੁਹਾਡੀ ਫੈਮਿਲੀ ਉੱਥੇ ਜਾ ਕੇ ਸੈੱਟ ਹੁੰਦੀ ਆ ਤੁਹਾਨੂੰ ਉਸ ਕੰਟਰੀ 'ਚ ਨੈਸ਼ਨੈਲਿਟੀ ਮਿਲਦੀ ਆ ਉੱਥੇ ਇਹਨਾਂ ਤੁਸੀਂ ਸ਼ੇਅਰ ਨਹੀਂ ਕਰਦੇ ਪੁਰਤਗਾਲ ਦਾ ਵੀਜ਼ਾ ਉਹੀ ਚੀਜ਼ ਹੈ ਜਿਨ੍ਹਾਂ ਨੇ ਯੂਰਪ ਦੇ ਵਿੱਚ ਸੈੱਟ ਹੋਣਾ ਸਹੀ ਤਰੀਕੇ ਨਾਲ ਜਾਣਾ ਸਬਰ ਨਾਲ ਜਾਣਾ ਉੱਥੇ ਜਾ ਕੇ ਮਿਹਨਤ ਕਰਨੀ ਆ ਸੈਵਾਂ ਸੀ ਦੇ ਵਿੱਚ ਉਹੀ ਆਇਓ ਨਹੀਂ ਤਾਂ ਆਪਣੇ ਘਰੇ ਤੁਸੀਂ ਰਹਿ ਜੀ ਅਸੀਂ ਆਪਣੇ ਕੰਮ ਵਿੱਚ ਰਹਿ ਜੀ ਹੁਣ ਇੱਕ ਚੀਜ਼ ਦੇ ਵਿੱਚ ਹੋਰ ਫਰਕ ਹੈ ਜਿਹੜੇ ਡੰਕੀ ਮਾਰ ਕੇ ਗਏ ਮੰਨ ਲਓ ਨਹੀਂ ਡੰਕੀ ਲੱਗ ਵੀ ਗਈ ਘਰ ਦੇ ਵਿੱਚ ਕੋਈ ਪ੍ਰੋਬਲਮ ਆ ਗਈ ਕੋਈ ਖੁਦਾ ਨਾਲ ਖਾਸਤਾ ਕੋਈ ਐਦਾਂ ਦੀ ਪ੍ਰੋਬਲਮ ਹੈ ਜਿੱਥੇ ਤੁਹਾਡਾ ਹੋਣਾ ਜ਼ਰੂਰੀ ਆ ਪਰ ਤੁਸੀਂ ਡਾਂਕੀ ਲਾ ਕੇ ਮਸਾ ਗਏ ਹੋ ਪੈਸੇ ਖਰਚ ਕੇ ਉੱਥੇ ਮਸਾ ਗਏ ਹੋ ਤੁਸੀਂ ਕਿੱਦਾਂ ਆ ਸਕਦੇ ਹੋ ਤੁਸੀਂ ਤਾਂ ਸਾਰੇ ਇੱਥੇ ਪੈਸੇ ਖਰਾਬ ਕਰ ਲੋਗੇ ਫਿਰ ਬੰਦਾ ਨਾ ਉੱਥੇ ਲਾਲਚ ਆਪਣੇ ਸੁਆਰਥ ਦੇ ਮਾਰੇ ਆਪਣੀ ਫੈਮਲੀ ਨੂੰ ਵੀ ਛੱਡਦਾ ਮੈਂ ਕਈ ਐਦਾਂ ਦੇ ਚੀਜ਼ਾਂ ਯੂ ਐਸ ਏ ਯੂਰਪ ਦੇ ਵਿੱਚ ਮੈਂ ਦੇਖੀਆਂ ਨੇ ਜਿਨ੍ਹਾਂ ਦੇ ਪਿੱਛੇ 15 15 20 20 ਸਾਲ ਪਰਿਵਾਰ ਨੇ ਆਪਣੇ ਮੂੰਹ ਨਹੀਂ ਦੇਖੇ ਕਈ ਬੱਚੇ ਉਦੋਂ ਪੈਦਾ ਹੋਏ ਸੀ ਇੱਕ ਮੇਰਾ ਦੋਸਤ ਸੀ ਜੀ ਉਹ ਮੇਰੇ ਨਾਲ ਹੀ ਪੜਿਆ ਪਰ ਉਹਨੇ ਆਪਣੇ ਪਿਓ ਦਾ ਮੂੰਹ ਨਹੀਂ ਦੇਖਿਆ ਜਦਕਿ ਉਹਨਾਂ ਦੇ ਪਿਓ ਆਲਰੇਡੀ ਉੱਥੇ ਯੂਐਸਏ ਦੇ ਵਿੱਚ ਵਧੀਆ ਉਹਨਾਂ ਦੇ ਮਤਲਬ ਗੈਸ ਸਟੇਸ਼ਨ ਸੀ ਵਧੀਆ ਉਹਨਾਂ ਦੇ 711 ਸਟੋਰ ਸੀ ਉਹਨਾਂ ਨੇ ਉਹ ਵੀ ਨਹੀਂ ਦੇਖੀ ਕੱਲੇ ਪੈਸੇ ਨੂੰ ਕੀ ਕਰੋਗੇ ਉਸ ਤੋਂ ਬਾਅਦ ਜਿਹੜੇ ਇਥੋਂ ਲੀਗਲ ਤਰੀਕੇ ਨਾਲ ਵੀਜ਼ਾ ਲੈ ਕੇ ਜਾਂਦੇ ਨੇ ਜਿਹੜੇ ਸਬਰ ਕਰਕੇ ਜਾਂਦੇ ਆ ਉਹ ਟੀਆਰਸੀਆ ਲੈਂਦੇ ਆ ਚਾਹੇ 3 ਮਹੀਨੇ ਵਾਪਸ ਆਣੇ ਚਾਹੇ 6 ਮਹੀਨੇ ਜਾ ਜਣ ਮੇਰੇ ਉਸਤਾਦ ਨੇ ਇੱਕ ਗੱਲ ਮੈਨੂੰ ਕਹੀ ਸੀ ਕਹਿੰਦਾ ਜਦੋਂ ਜੇਬ 'ਚ ਪੈਸੇ ਆ ਨਾ ਤਾਂ ਰੋਜ਼ ਜਨਮ ਦਿਨ ਹੁੰਦੇ ਆ ਤੇ ਜਦੋਂ ਤੁਸੀਂ ਉਥੇ ਯੂਰਪ ਦੇ ਵਿੱਚ ਲੀਗਲ ਹੋ ਨਾ ਤੁਸੀਂ ਜਦੋਂ ਆਪਣੀ ਮਰਜ਼ੀ ਆਪਣੀ ਫੈਮਲੀ ਕੋਲੇ ਆ ਸਕਦੇ ਹੋ ਜਦੋਂ ਮਰਜ਼ੀ ਤੁਸੀਂ ਆਪਣਾ ਕੋਈ ਵੀ ਤਿਹਾਰ ਕੋਈ ਵੀ ਆਪਣੇ ਘਰ ਦਾ ਓਕੇਜਨ ਜਾਂ ਦੁੱਖ ਵੇਲੇ ਜਾਂ ਸੁੱਖ ਵੇਲੇ ਹਰ ਇੱਕ ਚੀਜ਼ ਮਨਾ ਸਕਦੇ ਹੋ ਇਹ ਫਰਕ ਹੈ ਚੰਗੀ ਚੀਜ਼ ਦਾ ਸੋ ਚੰਗੀ ਚੀਜ਼ ਨੂੰ ਅਪਣਾਉਣਾ ਸਿੱਖੋ ਤੇ ਜਲਦੀ ਜਲਦੀ ਇਹਦੇ ਵਿੱਚ ਜਾਣਾ ਸਿੱਖੋ ਕਿ ਆਪਣਾ ਸਹੀ ਤਰੀਕੇ ਨਾਲ ਚੂਜ਼ ਕਰੋ ਕਿ ਤੁਹਾਡੀ ਸਿਹਤ ਲਈ ਤੁਹਾਡੇ ਫਿਊਚਰ ਲਈ ਤੁਹਾਡੀ ਫੈਮਲੀ ਲਈ ਕੀ ਵਧੀਆ ਚੀਜ਼ ਆ ਆਪਣਾ ਸੋਚੋ ਸਮਝੋ ਫਿਰ ਅਪਲਾਈ ਕਰੋ ਫਿਰ ਯੂਰਪ ਜਾਓ ਫਿਰ ਤੁਹਾਨੂੰ ਪਤਾ ਲੱਗੂ ਇਹਦੀ ਵੈਲਿਊ ਕੀ ਹੈ